ਮੰਮੀ ਬਹੁਤ ਖੁਸ਼ ਹੋਊਗੇ ਵਲੌਗ ਵੇਖ ਕੇ। ਜਦੋਂ ਕਿਤੇ ਸਹੁਰਿਆਂ ਦੇ ਪਿੰਡ ਜਾਈਦਾ, ਡੀਸੀ ਵਾਂਗੂ ਪੂਰਾ ਹੁਕਮ ਚਲਾਈਦਾ।
ਵੀ ਫਾਈਨਲੀ ਆਪਣੇ ਪੁਰਾਣੇ ਘਰ ਪਹੁੰਚ ਗਿਆ ਮੈਂ। ਓਏ ਹੋਏ, ਇੱਥੇ ਸਾਡਾ ਬੈੱਡ ਹੁੰਦਾ ਸੀ।
ਨੰਨੇ ਨੂੰ ਯਾਦਾਂ ਆ ਰਹੀਆਂ ਅੱਜ ਹੈਂ।
ਉਹ ਪਿੰਡ ਦਾ ਰਸਤਾ ਹੋਣ ਲੱਗਾ ਸ਼ੁਰੂ। ਬਾਬਾ ਜੀ ਦੇ ਕਰ ਲਏ ਆਪਾਂ ਦਰਸ਼ਨ। ਇੱਧਰ ਆਪਾਂ ਵਿੱਚੋਂ ਹੋਏ।
ਹਾਏ, ਮੇਰੇ ਬਾਲ ਬਿਲਕੁਲ ਉੱਡਦੇ ਪਏ ਆ ਇੱਧਰ ਉੱਧਰ ਉੱਧਰ ਉੱਧਰ।
ਜਦੋਂ ਕਿਤੇ ਸਹੁਰਿਆਂ ਦੇ ਪਿੰਡ ਜਾਈਦਾ, ਤੂੰ ਇਹ ਗਾਣਾ ਗਾ ਇੱਕ।
ਗਰੀਨਰੀ। ਮੈਂ ਚੱਲੀ ਆ ਸਹੁਰਿਆਂ ਦੇ ਪਿੰਡ।
ਹਾਂ, ਤੂੰ ਗਾਣਾ ਫਿਰ।
ਕਿਹੜਾ ਮੋਟਰਸਾਈਕਲ ਮਿਲਦਾ?
ਤੈਨੂੰ ਟਰੈਪ ਹੀ ਮਿਲਿਆ
ਇਹ ਇਹਦੇ ਚ ਕਿਹਦਾ ਸਭ ਤੋਂ ਤਕੜਾ ਯੋਗਦਾਨ ਆ?
ਤੇਰਾ। ਲੋ ਵੀ ਮਿੱਤਰੋ, ਮਟਿਓਰ ਦੇ ਪਹਿਲੀ ਯਾਤਰਾ ਕਰਨ ਲੱਗੇ ਆ। ਪਹਿਲਾਂ ਚੱਲਾ ਮੈਂ ਆਪਣੇ ਪਿੰਡ, ਜੋ ਕਿ ਪ੍ਰੀਤ ਚੱਲੀ ਆ ਚਾਰ ਸਾਲਾਂ ਬਾਅਦ, ਚਾਰ ਸਾਲਾਂ ਬਾਅਦ ਚੱਲੀ ਆ। ਤੇ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰਨਾ ਵਾ, ਠੀਕ ਆ?
ਆਨੇ ਸਹੀ
ਅੱਜ ਚੱਲੇ ਆ ਵੀ ਆਪਣਾ ਪਿੰਡ ਚੱਲਾ ਮੈਂ। ਪਿੰਡ ਕਿੱਥੇ ਚੱਲਾ ਵੀ ਮੈਂ? ਹਾਂ,
ਹੈਗਾ। ਇਹ ਚਿਪਕ ਗਿਆ ਸੀ ਇੱਥੇ ਤੇ ਜਿਹਦੇ ਕਰਕੇ ਇੱਥੇ ਮਤਲਬ ਹੁਣੀ ਗੁਰਲਾਲ ਨੇ ਉਤਾਰਿਆ ਵਾ। ਜੀ ਸਾਰਿਆਂ ਨੂੰ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। Welcome to our YouTube channel guys. ਆਪਣੇ ਚੈਨਲ ਦਾ ਨਾਮ ਹੈਗਾ Mister and Missus Bawa. So guys, ਅੱਜ ਆਪਣੇ ਵਲੌਗ ਦੀ ਸ਼ੁਰੂਆਤ ਹੋ ਰਹੀ ਆ ਆਪਣੇ ਘਰ ਤੋਂ, ਤੇ ਇਸ video ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਗੁਰਲਾਲ ਹੁਣੀ ਆਏ ਸੀਗੇ ਕੰਮ ਤੋਂ, ਤੇ ਗੁਰਲਾਲ ਨੂੰ ਹੈਗੀ ਆ ਛੁੱਟੀ ਦੋ ਦਿਨਾਂ ਦੀ, ਤੇ ਗੁਰਲਾਲ ਨੇ ਸੋਚਿਆ ਕਿ ਆਪਾਂ ਮਟਿਓਰ ਦਾ ਮੱਥਾ ਹਜੇ ਤੱਕ ਹਰਮੰਦਰ ਸਾਹਿਬ ਤੇ ਜਿਨ੍ਹਾਂ ਨੂੰ ਇਹ ਮੰਨਦੇ ਨੇ ਬਾਬਾ ਜੀ ਨੂੰ, ਉੱਥੇ ਨਹੀਂ ਟਿਕਾਇਆ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਇਹਨਾਂ ਨੇ ਸੋਚਿਆ ਕਿ ਕੱਲ੍ਹ ਆਪਾਂ ਉੱਥੇ ਮੱਥਾ ਟਿਕਾ ਕੇ ਲਿਆਵਾਂਗੇ ਤੇ ਨਾਲ ਡੱਬਾ ਚੜਾ ਕੇ ਆਵਾਂਗੇ। ਤੇ ਹੁਣ ਅੱਧੀ ਰਾਤ ਨੂੰ ਮਹਾਰਾਜ ਧੋ ਰਹੇ ਨੇ ਮੋਟਰਸਾਈਕਲ। ਕਿੱਡਾ ਚਾਅ ਹੀ ਚੜਿਆ ਪਿਆ ਗੁਰਲਾਲ ਨੂੰ ਤੇ, ਹੈਂ ਚੜਿਆ ਪਿਆ,
ਪਿੰਡ ਜਾਣਾ, ਪਿੰਡ ਜਿੱਥੇ ਮੈਂ ਜੰਮਿਆ, ਜਿੱਥੇ ਮੈਂ ਪਾਲਿਆ
ਪਾ ਲਿਆ ਕਿ ਪਲਿਆ?
ਪੜਿਆ,
ਅੱਛਾ,
ਉੱਥੇ ਜਾਣਾ ਉੱਥੇ।
ਹੂੰ ਵੈਸੇ ਇਹ ਖਿਡੌਣਾ ਜਿਹਾ ਵਧੀਆ ਆ, ਜਦੋਂ ਗੁਰਲਾਲ ਕਿਤੇ ਗਏ ਹੁੰਦੇ ਮੈਂ ਵੀ ਇਹਦੇ ਨਾਲ ਫਟਾਫਟ ਮੋਟਰਸਾਈਕਲ ਧੋ ਦਿੰਦੀ ਹੁੰਦੀ ਆ ਹੁਣ। ਤੇ ਨੰਬਰ ਪਲੇਟ ਗੁਰਲਾਲ ਨੇ ਉਹ ਵਾਲੀ ਛੋਟੀ ਜਿਹੀ ਲਵਾਤੀ, ਮੈਨੂੰ ਨੀ ਵਧੀਆ ਲੱਗੀ ਉਹ। ਪਰ
ਸਵੇਰੇ ਵੇਖੀ, ਸਵੇਰੇ
ਸਵੇਰੇ ਦੇਖੀ, ਸਵੇਰ ਨੂੰ ਕੀ ਚੰਨ ਚੜ ਜਾਣਾ ਇਹਦੇ ਤੇ।
ਦੇਖੀ ਕਿੰਨੀ ਵਧੀਆ ਲੱਗਦੀ।
ਇਹਨੂੰ ਯਾਰ ਆ ਗੋਲਡਨ ਕਲਰ ਨਹੀਂ ਜੱਚਦਾ, ਇਹਦਾ ਸਾਰੀ ਬਾਡੀ ਸਿਲਵਰ ਕਲਰ ਚ ਆ, ਸਿਲਵਰ ਕਲਰ ਚ ਰਖਵਾਉਂਦੇ ਆ ਤਾਂ ਗੋਲਡਨ ਕਲਰ ਦਾ ਕੋਈ ਕੰਬੀਨੇਸ਼ਨ ਨਹੀਂ ਬਣਿਆ।
ਸੋ ਗਾਇਜ਼, ਮੈਂ ਇੱਥੇ ਲਗਾਏ ਹੋਏ ਆ ਆਹ ਡੰਡੇ ਡੁੰਡੇ ਜੇ, ਤੇ ਮੈਂ ਸੋਚਿਆ ਕਿ ਆ ਡੰਡੇ ਲਗਾ ਦਿੰਨੀ ਕਿ ਇਹਦੇ ਨਾਲ ਡੱਡੂ ਨਹੀਂ ਅੰਦਰ ਜਾਊਗੇ। ਮਹਾਰਾਜ ਨੇ ਬਿਲਕੁਲ ਟੈਨਸ਼ਨ ਨਹੀਂ ਹੈਗੀ, ਇਹਨਾਂ ਨੇ ਗੇਟ ਹੀ ਖੋਲਤਾ। ਕਹਿੰਦੇ ਜਿਹੜੇ ਡੱਡੂ ਆਂਦੇ ਆਣ, ਜਿਹੜੇ ਜਾਂਦੇ ਜਾਣ। ਹੈ ਆਈ ਗੱਲ ਆ ਨਾ?
ਨਹੀਂ ਨਹੀਂ,
ਤੁਸੀਂ ਬਾਲਟੀ ਇਕੱਲੇ ਚੁੱਕ ਲਿਆਏ? ਜਦ ਮੈਂ ਤੁਹਾਨੂੰ ਕਿਹਾ ਨਹੀਂ ਇਕੱਲਿਆਂ ਨੇ ਬਾਲਟੀ ਚੁੱਕਣੀ, ਮੈਨੂੰ ਕਿਹਾ ਕਿਹਾ ਕਰੋ। ਜਿਹੜੀ ਗੱਲ ਤੋਂ ਮਨਾ ਕਰੋ ਤੁਸੀਂ ਉਹੀ ਕੰਮ ਜਾਣ ਜਾਣ ਕੇ ਕਰਦੇ ਆ। ਪੈਪ ਮੁੜ ਗਿਆ ਪਿੱਛੋਂ, ਤਾਂ ਹੀ ਨਹੀਂ ਪਾਣੀ ਆ ਰਿਹਾ। ਸੋ ਸਾਨੂੰ ਬਹੁਤ ਖੁਸ਼ੀ ਆ, ਮੈਂ ਕੱਲ ਗੁਰਲਾਲ ਦੇ ਪਿੰਡ ਜਾਣਾ ਆ ਤੇ ਨਾਲੇ ਹਰਮੰਦਰ ਸਾਹਿਬ ਜਾਣਾ ਆ। ਹਰਮੰਦਰ ਸਾਹਿਬ ਦੀ ਤਾਂ ਮੈਨੂੰ ਉਸ ਤੋਂ ਵੀ ਜ਼ਿਆਦਾ ਖੁਸ਼ੀ ਆ ਤੇ ਪਿੰਡ ਜਾਣ ਦੀ ਮੈਨੂੰ ਉਸ ਤੋਂ ਵੀ ਜ਼ਿਆਦਾ ਖੁਸ਼ੀ ਆ। ਸੋ ਹੁਣ ਆਪਾਂ ਮੋਟਰਸਾਈਕਲ ਧੋ ਲਈਏ ਤੇ ਫਿਰ ਤੁਹਾਨੂੰ ਮਿਲਦੇ ਆ। ਮੱਟੂ ਨਹੀਂ ਜਾ ਰਿਹਾ ਨਾ ਸਾਡਾ? ਲੈ ਤਾਂ ਮੱਟੂ ਤਾਂ ਤਿਆਰ ਹੋ ਕੇ ਆਇਆ ਵਾ ਸੈਂਡਲ ਪਾ ਕੇ। ਮੱਟੂ ਨੂੰ ਤਾਂ ਨਹੀਂ ਲੈ ਕੇ ਜਾ ਰਹੇ ਕਿਉਂਕਿ ਮੱਟੂ ਮੋਟਰਸਾਈਕਲ ਤੇ ਬਹਿਣਾ ਔਖਾ ਹੋ ਜਾਂਦਾ, ਤੇ ਮੰਮੀ ਨੇ ਵੀ ਮੱਥਾ ਟੇਕਣਾ ਸੀਗਾ ਅੰਮ੍ਰਿਤਸਰ ਤੇ ਇੱਥੇ ਆ ਮਤਲਬ ਗੁਰਲਾਲ ਹੁਣਾਂ ਦੇ ਪਿੰਡ, ਮੈਨੂੰ ਹੁਣ ਨਾਮ ਨਹੀਂ ਪਤਾ ਹੈਗਾ ਗੁਰਦੁਆਰੇ ਸਾਹਿਬ ਦਾ, ਤੇ ਉੱਥੇ ਮੰਮੀ ਨੇ ਵੀ ਸੁੱਖਿਆ ਸੁੱਖਨਾ ਸੁੱਖੀ ਹੋਈ ਆ ਤੇ ਮੰਮੀ ਨੇ ਵੀ ਜਾਣਾ ਆ, ਬਟ ਮੰਮੀ ਹੁਣਾਂ ਦਾ ਥੋੜਾ ਪਲਾਨ ਨਹੀਂ ਬਣ ਰਿਹਾ। ਮੰਮੀ ਹੁਣੀ ਨਾ ਇੱਥੇ ਮਤਲਬ ਚੁਪਹਿਰਾ ਸਾਹਿਬ ਸੁੱਖੇ ਸੀਗੇ ਕਿ ਮੈਂ ਪਤਾ ਨਹੀਂ ਪੰਜ ਚੁਪਹਿਰਾ ਸਾਹਿਬ ਕੱਟੂੰਗੀ, ਪਤਾ ਨਹੀਂ ਕਿੰਨੇ, ਤੇ ਮੰਮੀ ਨੇ ਉਧਰ ਜਾਣਾ। ਕੱਲ ਮੰਮੀ ਦਾ ਸੰਡੇ ਆ, ਕੱਲ ਮੰਮੀ ਦਾ ਲਾਸਟ ਮਤਲਬ ਚੁਪਹਿਰਾ ਸਾਹਿਬ ਕੱਟਣਾ ਹੈ ਮੰਮੀ ਨੇ, ਤੇ ਤਾਂ ਕਰਕੇ ਮੰਮੀ ਕਹਿੰਦੇ ਪਏ ਕਿ ਮੈਂ ਨਹੀਂ ਕੱਲ ਨੂੰ ਜਾ ਸਕਦੀ, ਤੁਸੀਂ ਕੱਲ ਜਾ ਆਓ, ਨਾਲੇ ਮੋਟਰਸਾਈਕਲ ਨੂੰ ਮੱਥਾ ਟਿਕਾ ਲਿਆਓ। ਪਹਿਲਾਂ ਸਾਡਾ ਇਹ ਪਲਾਨ ਬਣਦਾ ਸੀ ਕਿ ਅਸੀਂ ਜਾਵਾਂਗੇ ਉੱਦਾਂ ਡੈਡੀ ਹੁਣੇ ਐਕਟਿਵਾ ਤੇ ਤੇ ਅਸੀਂ ਬਾਈਕ ਤੇ, ਬਟ ਗੁਰਲਾਲ ਵੀ ਨਹੀਂ ਮੰਨਦੇ ਪਏ ਤੇ ਮੈਂ ਵੀ ਨਹੀਂ ਮੰਨਦੀ ਪਈ ਕਿ ਧੁੱਪ ਬਹੁਤ ਹੈ, ਕਿ ਮੰਮੀ ਨੂੰ ਨਹੀਂ ਲੈ ਕੇ ਜਾਣਾ ਐਕਟਿਵਾ ਤੇ, ਵੀ ਅਸੀਂ ਕਾਰ ਤੇ ਹੀ ਲੈ ਕੇ ਜਾਵਾਂਗੇ। ਸੋ ਇਸ ਕਰਕੇ ਮੰਮੀ ਹੁਣਾਂ ਦਾ ਹੋ ਗਿਆ ਕੈਂਸਲ। ਜਾਣਾ ਸੀਗਾ ਅਸੀਂ ਕੱਲ, ਬਟ ਕੱਲ ਗੁਰਲਾਲ ਨੂੰ ਛੁੱਟੀ ਨਹੀਂ ਸੀਗੀ, ਅੱਜ ਤੇ ਕੱਲ ਦੀ ਛੁੱਟੀ ਮਿਲੀ ਆ। ਸੋ ਇਸ ਕਰਕੇ ਆਪਾਂ ਚੱਲੇ ਆ ਤੇ ਮੰਮੀ ਹੁਣੇ ਜਾਊਗੇ ਸ਼ਾਇਦ ਅਗਲੇ ਹਫਤੇ ਤੇ ਗੱਡੀ 'ਚ ਹੀ ਜਾਊਗੇ ਪਰ ਮੰਮੀ। ਸੋ ਵਲੌਗ ਨਾਲ ਲਾਸਟ ਤੱਕ ਜ਼ਰੂਰ ਬਣੇ ਰਹੋ। I hope ਮੈਂ ਤੁਹਾਨੂੰ ਬੋਰ ਨਹੀਂ ਕੀਤਾ ਹੋਊਗਾ। ਇਹਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ, ਮੈਨੂੰ ਲੱਗਦਾ ਵੀ ਨਹੀਂ ਕਿ ਤੁਹਾਨੂੰ ਮੇਰੀ ਆਵਾਜ਼ ਸਮਝ ਵੀ ਆਈ ਹੋਊਗੀ।
ਇੰਨੀ ਵੀ ਨਹੀਂ ਆਂਦੀ ਭਰਾਵਾ।
ਹੂੰ ਜਾਊਗੀ ਮੰਮੀ ਹੁਣਾਂ ਦੇ ਨਾਲ ਕੱਲ ਨੂੰ ਗੁਰਦੁਆਰਾ ਸਾਹਿਬ। ਕਿਹੜੇ ਗੁਰਦੁਆਰਾ ਸਾਹਿਬ? ਸ਼ਹੀਦਾਂ ਦੇ ਗੁਰਦੁਆਰੇ ਬਾਬਾ ਦੀਪ ਸਿੰਘ ਜੀ।
ਦਾਦੂ ਮੈਂ ਜਾਊਂਗਾ, ਤੁਸੀਂ ਆਪ ਜਾਓਗੇ? ਦਾਦੂ ਤੁਸੀਂ ਆਪ ਜਾਓਗੇ?
ਅਸੀਂ ਅਸੀਂ ਨਹੀਂ ਜਾ ਰਹੇ, ਅਸੀਂ ਤਾਂ ਪਾਪਾ ਨਾਲ ਜਾਣਾ ਮੈਂ ਤੇ
ਦਾਦੀ ਲੈ ਜਾਓ।
ਦਾਦੀ, ਦਾਦੂ, ਤਾਊ ਜੀ, ਤਾਈ ਜੀ, ਤੁਸੀਂ ਉਹਨਾਂ ਨਾਲ ਚੱਲ ਜਾਓ, ਠੀਕ ਹੈ, ਗੁਰਦੁਆਰਾ ਸਾਹਿਬ।
ਲੋ ਵੀ ਮਿੱਤਰੋ, ਮਟਿਓਰ ਤੇ ਪਹਿਲੀ ਯਾਤਰਾ ਕਰਨ ਲੱਗੇ ਆ। ਪਹਿਲਾਂ ਚੱਲਾ ਮੈਂ ਆਪਣੇ ਪਿੰਡ, ਜੋ ਕਿ ਪ੍ਰੀਤ ਚੱਲੀ ਆ ਚਾਰ ਸਾਲਾਂ ਬਾਅਦ, ਚਾਰ ਸਾਲਾਂ ਬਾਅਦ ਚੱਲੀ ਆ, ਤੇ ਸਾਰਿਆਂ ਨੇ ਚਾਲੂ ਕਰਨਾ ਵਾ, ਇੰਸਟਾਗ੍ਰਾਮ ਤੇ ਫੋਲੋ ਕਰਨਾ ਵਾ ਤੇ ਪਿਆਰ ਦੇਣਾ ਵਾ। ਤੇ ਆਪਾਂ ਚੱਲੇ ਆ, ਇੱਧਰ ਸ਼ੁਰੂਆਤ ਹੋ ਗਈ ਆ ਪਿੰਡ ਦੀ, ਪਿੰਡ ਦੀ ਸ਼ੁਰੂਆਤ ਹੋ ਗਈ ਆ ਤੇ ਚੱਲੇ ਆ ਤੇ ਤੁਹਾਨੂੰ ਮਿਲਦੇ ਆ ਪਿੰਡ ਜਾ ਕੇ।
ਥੋੜਾ ਉੱਚੀ ਬੋਲਿਆ ਕਰੋ, ਆਵਾਜ਼ ਨਹੀਂ ਆਉਂਦੀ।
ਆਪਾਂ ਰਸਤੇ ਤੁਹਾਨੂੰ ਮਿਲਾਂਗੇ, ਕੀ ਕਰਾਂਗੇ ਕੀ ਨਹੀਂ।
ਤੇ ਮੀਂਹ ਨੇ ਬਹੁਤ ਜ਼ਿਆਦਾ ਕੰਮ ਖਰਾਬ ਕਰਤਾ ਤੇ ਹੁਣ ਛਿੱਟੇ ਪੈ ਰਹੇ ਆ।
ਆਹ ਦੇ ਲੋ, ਮੀਂਹ ਨੇ ਸਾਰੇ ਮੋਟਰਸਾਈਕਲ ਮੈਂ ਜਿੰਨਾ ਧੋਤਾ, ਜਿੰਨਾ ਤੁਸੀਂ ਰਾਤੀ ਵਿੱਚ ਦੇਖਿਆ ਨਾ, ਮੋਟਰਸਾਈਕਲ ਧੋਤਾ ਸਾਰਾ ਖਰਾਬ ਹੋ ਗਿਆ ਵਾ। ਹੁਣ ਪਹਿਲਾਂ ਤੇਲ ਪਵਾਈਏ, ਫੇਰ ਤੁਹਾਨੂੰ ਮਿਲਦੇ ਆ, ਠੀਕ ਆ। ਰੇਨਕੋਟ ਮੰਮੀ ਦੇ ਘਰੋਂ ਲੈ ਲਿਆ ਵਾ, ਇੱਧਰ ਹੋਣ ਲੱਗੀ ਰਵਾਨਗੀ। ਚੱਲੇ ਅੰਮੀ ਫਿਰ ਆਪਾਂ, ਠੀਕ ਆ?
ਆਨੇ ਖਾਈਦਾ ਵਾ।
ਅੱਜ ਚੱਲੇ ਆ ਵੀ ਆਪਣਾ ਪਿੰਡ ਚੱਲਾਂ ਮੈਂ। ਪਿੰਡ ਕਿੱਥੇ ਚੱਲਾਂ ਵੀ ਮੈਂ? ਹਾਂ, ਕਮਾਨ। ਕਿੱਥੇ ਚੱਲਾਂ ਮੈਂ? ਕਮਾਨ। ਕਿ ਤੂੰ ਮੰਮੀ, ਕਿ ਤੂੰ ਦਾਦੀ ਨਾਲ ਜਾਏਗਾ? ਹੈ ਮੈਂ ਮੈਂ
ਪ੍ਰੀਤੀ ਚੱਲੀ ਆ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਹਾਂ ਠੀਕ ਆ, ਅਸੀਂ ਚੱਲੇ ਆ ਘੁਮਾਣ ਤੇ ਆਪਾਂ ਮੋਟਰਸਾਈਕਲ ਦੀ ਖੇਲੀ। ਤੇਰੇ ਮੋਟਰਸਾਈਕਲ ਦਾ ਗੰਦਾ ਹੋ ਗਿਆ ਯਾਰ ਸਾਰਾ ਹੀ, ਫੇਰ ਸਾਰਾ ਗੰਦਾ ਹੋ ਗਿਆ। ਉਹ ਦੇਖੋ ਸਾਰਾ ਗੰਦਾ ਹੋ ਗਿਆ ਨਾ। ਮੀਂਹ ਮੀਂਹ ਆ, ਕੋਈ ਨਾ ਰੇਨਕੋਟ ਲੈ ਲਿਆ ਵਾ, ਹੁਣ ਜਾਣਾ ਹੈਗਾ ਜੋ ਮਰਜ਼ੀ ਹੋ ਜੇ। ਇਹਨੇ ਕਿੰਨੇ ਦਿਨਾਂ ਦਾ ਕਹੀ ਜਾਂਦਾ ਸੀ, ਇਹ ਮੰਨਦੇ ਨਹੀਂ ਪਏ ਸੀ। ਹੁਣ ਆਪਾਂ ਖਿੱਚ ਲਈ ਤਿਆਰੀ ਰਸਤੇ ਵਿੱਚ। ਕਿੱਦਾਂ
ਹਾਂਜੀ, ਤੇ ਗਾਇਜ਼ ਇੱਧਰ ਹੋ ਗਿਆ ਇੱਕ ਕੰਮ ਖਰਾਬ।
ਲਵਾਈ ਲਓ,
ਅਸੀਂ ਸੋਚਿਆ ਸੀਗਾ, ਗੁਰਲਾਲ ਮੈਨੂੰ ਕਹਿ ਰਹੇ ਸੀ ਕਿ ਅਟੈਚੀ ਲਵਾ ਲੈਣੇ ਆ, ਲੇਕਿਨ ਮੈਂ ਬੋਲਿਆ ਅਟੈਚੀਆਂ ਰਹਿਣ ਦੋ, ਕੀ ਫਾਇਦਾ, ਉਹਦੇ ਦੋ ਚਾਰ ਕੱਪੜੇ ਹੀ ਆਉਂਦੇ ਆ। ਲੇਕਿਨ ਹੁਣ ਪਤਾ ਲੱਗ ਰਿਹਾ ਕਿ ਜੇ ਨੇੜੇ ਤੇੜੇ ਜਾਣਾ ਹੋਵੇ, ਦੋ ਚਾਰ ਕੱਪੜੇ ਵੀ ਬੰਦੇ ਦੇ ਰੱਖ ਹੋ ਜਾਣ ਤੇ ਸਹੀ ਹੋਈ ਆ। ਹੁਣ ਗੁਰਲਾਲ ਕਹਿੰਦੇ ਪਏ ਵੀ ਟੈਚੀਆਂ ਲਵਾ ਹੀ ਲੈਣੀ ਆ, ਕਿਉਂਕਿ ਆ ਜਿਹੜਾ ਬੈਗ ਆ ਇਹ ਚਿਪਕ ਗਿਆ ਸੀ ਇੱਥੇ, ਤੇ ਜਿਹਦੇ ਕਰਕੇ ਇੱਥੇ ਮਤਲਬ ਹੁਣੀ ਗੁਰਲਾਲ ਨੇ ਉਤਾਰਿਆ ਵਾ। ਮੇਰਾ ਹੱਥ ਲੱਗਣ ਲੱਗਾ, ਇਸ ਸਲੈਂਸਰ ਬਹੁਤ ਜ਼ਿਆਦਾ ਹੀਟ ਹੁੰਦੇ ਆ ਇਸ ਕਰਕੇ। ਸੋ ਅਸੀਂ ਰੁਕ ਗਏ ਟਾਈਮ ਨਾਲ, ਨਹੀਂ ਤਾਂ ਫਿਰ ਜਿੱਦਾਂ ਇੱਕ ਬੈਗ ਪਹਿਲਾਂ ਵੀ ਲੱਗਾ ਸੀ, ਉਹ ਲਾਈਟ ਤੇ ਲੱਗਾ ਰਹਿ ਗਿਆ ਸੀਗਾ, ਤਾਂ ਉਹਨਾਂ ਦਾ ਕੀ ਹੋਇਆ ਸੀਗਾ, ਹਾਂ ਅੱਗ ਲੱਗ ਗਈ ਸੀਗੀ ਉਹਨਾਂ ਦੇ ਬੈਗ 'ਚ ਬਹੁਤ ਤੇਜ਼ ਤੇਜ਼।
ਅੱਗ ਲੱਗ ਗਈ।
ਪਰ ਚਲੋ ਹਾਦਸਾ ਹੋਣ ਤੋਂ ਬਚ ਗਿਆ ਸੀ। ਸੋ ਆਪਾਂ ਵੀ ਬਚ ਗਏ ਆ ਟਾਈਮ ਨਾਲ। ਗੁਰਲਾਲ ਨੂੰ ਮੈਂ ਕਿਹਾ, ਮੈਂ ਕਿਹਾ ਬੈਗ ਏਦਾਂ ਹੋ ਰਿਹਾ ਬਾਰ-ਬਾਰ, ਤੇ ਗੁਰਲਾਲ ਕਹਿੰਦਾ ਲਿਆ ਮੈਂ ਦੇਖ ਹੀ ਲੈਂਦਾ। ਯਾਰ ਆਹ ਟੇਪ ਪਤਾ ਨਹੀਂ ਕਿਉਂ ਉਤਰਦੀ ਪਈ ਹੈ। ਚਲੋ ਚਿਪਕ ਗਈ।
ਬੋਲੀ
ਆ ਆਪਾਂ ਉਤਰਵਾ ਦੇਣਾ, ਇਹ ਨਹੀਂ ਮੈਨੂੰ ਪਸੰਦ ਆਇਆ। ਇੱਥੇ ਆਪ ਗੁਰਲਾਲ ਨੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਬਣਵਾਈ ਸੀ ਉਦੋਂ, ਤੇ ਫਿਰ ਇਹ ਮੋਟਰਸਾਈਕਲ ਥੱਲੇ ਖੜਾ ਰਹਿੰਦਾ ਸੀ ਤੇ ਆਪਾਂ ਕੋਠੇ ਤੇ ਘੁੰਮਦੇ ਸੀ, ਤਾਂ ਮੈਂ ਕਿਹਾ ਗੁਰਲਾਲ ਨੂੰ, ਮੈਂ ਕਿਹਾ ਤੁਸੀਂ ਰਹਿਣ ਦਿਓ ਵੀ ਪੈਰ ਆਉਂਦੇ ਆ। ਫਿਰ ਗੁਰਲਾਲ ਨੇ ਉਤਰਵਾ ਕੇ ਆ ਲਵਾਇਆ, ਮੈਨੂੰ ਇਹ ਨਹੀਂ ਪਸੰਦ ਆਇਆ। ਵਿਊ ਚੈੱਕ ਕਰੋ ਅੱਜ ਦਾ ਕਿੰਨਾ ਸੋਹਣਾ, ਗ੍ਰੀਨਰੀ ਗ੍ਰੀਨਰੀ।
ਜਦੋਂ ਕਿਤੇ ਸਹੁਰਿਆਂ ਦੇ ਪਿੰਡ ਜਾਈਦਾ, ਤੂੰ ਇਹ ਗਾਣਾ ਗਾ ਇੱਕ।
ਮੈਂ ਚੱਲੀ ਆ ਸਹੁਰਿਆਂ ਦੇ ਪਿੰਡ।
ਹਾਂ ਤੂੰ ਗਾਣਾ ਫਿਰ।
ਜਦੋਂ ਕਿਤੇ ਸਹੁਰਿਆਂ ਦੇ ਪਿੰਡ ਜਾਈਦਾ, ਡੀਸੀ ਵਾਂਗੂ ਪੂਰਾ ਹੁਕਮ ਚਲਾਈਦਾ। ਮੈਂ ਕਿੱਥੇ ਚਲਾਉਂਗੀ ਹੁਕਮ ਜਾ ਕੇ? ਘਰ ਜਾਣਾ ਆਪਣੇ ਤੁਸੀਂ? ਘਰ ਵੀ ਜਾਓਗੇ? ਚਲੋ ਇਹਨਾਂ ਨੇ ਘਰ ਵੀ ਦੇਖਣ ਜਾਣਾ ਵਾ। ਬਈ ਅੱਜ ਦਾ ਵਿਊ ਬਹੁਤ ਸੁੰਦਰ ਹੈ ਔਰ ਮੇਰੇ ਬਾਲ ਬਿਲਕੁਲ ਉੱਡਦੇ ਪਏ ਆ ਇੱਧਰ ਉੱਧਰ ਉੱਧਰ ਇੱਧਰ।
ਉਹ ਤੇਰੀ
ਆਹ ਕਿਹੜਾ ਮੋਟਰਸਾਈਕਲ ਸੀ? ਸਪਲੈਂਡਰ।
ਮੇਰਾ ਯਾਰ ਲੱਗ ਗਿਆ, ਸੜ ਗਿਆ।
ਹੱਥ ਸ਼ੁਕਰ ਕਰੋ ਹਲੇ ਮੈਂ ਉਤਾਰਿਆ, ਤੁਸੀਂ ਉਤਾਰਨ ਲੱਗਦੇ ਤੁਸੀਂ ਹੱਥ ਸੜਾ ਹੀ ਲੈਣਾ ਸੀ। ਪਤਾ ਨਹੀਂ ਕਿੱਥੇ ਧਿਆਨ ਹੁੰਦਾ ਇਹਨਾਂ ਦਾ। ਅੱਜ ਹੀ ਜਾਣਾ ਹੈ।
ਬੈਗ ਵੀ ਸੜ ਗਿਆ ਵੇ।
ਕੋਈ ਨੀ, ਬੈਗ ਤਾਂ ਨਵਾਂ ਆ ਜਾਊਗਾ।
ਚਲੀਏ ਹੁਣ, ਚਲੋ ਅੱਗੇ ਚਾਹ ਪੀਨੇ ਆ, ਅੱਗੇ ਚਾਹ ਪੀਨੇ ਆ।
ਸ਼ਰਟ ਲੈਣੀ ਗੁਰਲਾਲ ਨੇ। ਗੁਰਲਾਲ ਦੀ ਜਿਹੜੀ ਮਤਲਬ ਅਹ, ਪੱਗ ਦੇ ਨਾਲ ਵਾਲੀ ਸ਼ਰਟ ਸੀਗੀ ਨਾ, ਤੇ ਇੱਕ ਤਾਂ ਪੁਰਾਣੀ ਹੋ ਗਈ, ਇੱਕ ਜਿਹੜੀ ਇਹ ਪਾ ਕੇ ਗਏ ਸੀਗੇ ਕਿਸੇ ਨਾਲ, ਤੇ ਉਹਦੇ ਤੇ ਨਾ ਮਤਲਬ ਇਹਨਾਂ ਨੇ ਪਤਾ ਨੀ ਕੀ ਯੈਲੋ ਯੈਲੋ ਜਿਹਾ ਲਾ ਲਿਆ।
ਆ ਹਾ ਹਾ
ਤੇ ਮੈਂ ਰਾਤੀ ਕਿਹਾ ਇਹਨਾਂ ਨੂੰ ਲੈ ਆਓ, ਤਾਂ ਲੈ ਕੇ ਨਹੀਂ ਆਏ। ਕਹਿੰਦੇ ਉਹੀ ਪਾ ਲੂੰਗਾ ਮੈਂ, ਕੋਈ ਨੀ। ਹੁਣ ਜੇ ਸਵੇਰੇ ਪਾਣ ਲੱਗੇ ਫਿਰ ਚਿਕ ਚਿਕ ਕਰਦੇ ਆ। ਹੁਣ ਨਵੀਂ ਲੈ ਕੇ ਦਿੰਨੀ ਇਹਨਾਂ ਨੂੰ। ਚਲੋ ਮਿਲਦੇ ਆ ਥੋੜੀ ਦੇਰ ਤੱਕ ਗਾਇਸ।
ਯਾਹੂ।
ਵਲੌਗ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਤੇ ਵਿਊ ਵਿਊ ਚੈੱਕ ਕਰਦੇ ਜਾਇਓ। ਆਪਣੇ ਪੰਜਾਬ ਦਾ ਵਿਊ ਵੀ ਬਹੁਤ ਸੋਹਣਾ ਆ। ਝੋਨਾ ਲੱਗਾ ਹੋਇਆ ਹੁਣ ਕਿਉਂਕਿ। ਉਹ ਵੀ ਗਾਇਸ, ਇਹਨੂੰ ਪਹਿਲਾਂ ਸਾੜਾ ਪੈ ਗਿਆ, ਇਕੱਲੇ ਚੱਲੇ ਆ। ਇਹ ਵੀ ਆ ਗਿਆ। ਹਾਏ, ਇਹ ਵੀ ਆ ਗਿਆ। ਸਾੜਾ ਪੈ ਗਿਆ ਇਹਨੂੰ ਸਾੜਾ। ਸੜ ਗਿਆ ਤੂੰ? ਕੱਲੀ ਚੱਲ ਗਈ ਪ੍ਰੀਤ, ਮੇਰੇ ਨਾਲ ਹੀ ਜਾਊਗਾ। ਹਾਂ ਗਾਇਸ, ਤਾਂ ਤਾਂ ਸਾੜਾ ਆ ਗਿਆ।
ਆਪਾਂ ਪੁੱਲ ਹੁਣ ਆਪਾਂ ਚੱਲੇ ਆ, ਇਹਦੇ ਚ ਵੀ ਕਰਾ ਲਿਆ, ਇਹਦੇ ਚ ਵੀ ਕਰਾ ਲਿਆ, ਦੋ ਦੋ ਝੋਟੇ ਹੋ ਗਏ ਆ ਇਕੱਠੇ। ਚਲੀਏ ਹੁਣ ਫਿਰ ਮਿੱਤਰੋ।
ਪਹੁੰਚ ਕਿੱਥੇ ਗਏ ਆ ਤੂੰ ਦੱਸ।
ਹਾਂ, ਆਪਾਂ ਕਰਾਇਆ ਇਹਨਾਂ ਕੋ, ਰਿਲਾਇੰਸ ਵਾਲਿਆਂ ਕੋ, ਇਹਨਾਂ ਕੋ ਤੇਲ ਪਵਾਇਆ। ਹੁਣ ਚੱਲਦੇ ਆ ਇੱਥੋਂ। ਆਪਾਂ ਪਹੁੰਚ ਗਏ ਆ ਬਿਆਸ ਦੇ ਨੇੜੇ ਆ, ਕਰਤਾਰਪੁਰ ਆ ਆਪਾਂ ਇਸ ਟਾਈਮ, ਤੇ ਕਰਤਾਰਪੁਰ ਤੋਂ ਅੱਗੇ ਆਣਾ ਬਿਆਸ, ਫਿਰ ਉੱਥੋਂ ਆਪਾਂ ਦਿਖਾਵਾਂਗੇ ਤੁਹਾਨੂੰ ਪਿੰਡ ਦਾ ਰੂਟ, ਉੱਥੋਂ ਸ਼ੁਰੂ ਕਰਾਂਗੇ ਅਸਲੀ ਵਲੋਗ। ਯਾ ਮੈਡਮ, ਮੈਡਮ ਦੇ ਰੰਗ ਭੰਗ ਸਭ ਉੱਡ ਗਏ ਆ, ਵਾਲ ਵੁਲਸ।
ਧੁੱਪ ਆ ਗਈ ਇੱਥੇ।
ਕੋਈ ਨਾ, ਅੱਗੇ ਫੇਰ ਸ਼ਾਮ ਮਿਲ ਜਾਣੀ ਆਪਾਂ ਨੂੰ। ਠੀਕ ਆ, ਚਲੀਏ, ਚਲੋ। ਉਹ ਪਿੰਡ ਦਾ ਰਸਤਾ ਹੋਣ ਲੱਗਾ ਸ਼ੁਰੂ। ਬਾਬਾ ਜੀ ਦੇ ਕਰ ਲਏ ਆਪਾਂ ਦਰਸ਼ਨ। ਇੱਧਰ ਆਪਾਂ ਵਿੱਚੋਂ ਹੋ ਜਾਣਾ ਹੁਣ। ਠੀਕ ਆ, ਚਲੀਏ ਫਿਰ।
ਮੋਟਰਸਾਈਕਲ ਤੇਰੀ ਦੁਖਦੀ ਚਲਾ ਦੇ, ਬਾਂਹ ਮੇਰੀ ਦੁਖਦੀ ਹੈ।
ਬਸ ਭਰਾਵਾ, ਤੁਸੀਂ ਹਾਲੀ ਇਹਨਾਂ ਨੇ ਹਿਮਾਚਲ ਦੇ ਟੂਰ ਕੱਢਣੇ ਮੇਰੇ ਨਾਲ, ਕਸ਼ਮੀਰ ਦੇ ਟੂਰ ਕੱਢਣੇ ਮੇਰੇ ਨਾਲ।
I'm a solo rider.
ਆ ਜਦੋਂ ਕਿਤੇ ਗਾਣਾ ਤੇ ਗਾ ਰਹੇ, ਜਦੋਂ ਕਿਤੇ ਸਹੁਰਿਆਂ ਦੇ ਪਿੰਡ ਜਾਈਦਾ।
ਚਲਾਈਦਾ ਪਰ ਕੋਈ ਹੈ ਹੀ ਨਹੀਂ ਉੱਥੇ।
ਗਾਇਸ ਵੀਰੇ, ਮੋਟਰਸਾਈਕਲ ਦੇ ਹਾਲਾਤ ਚੈੱਕ ਕਰੋ ਮੀਂਹ ਦੇ ਵਿੱਚ। ਆ ਜਿਹੜੇ ਗੰਦ ਹੋਏ ਹੋਏ ਆ ਦੇਖ ਲਓ, ਆ ਲਿਬੜੇ ਫਿਰਦੇ ਨੇ ਇਹ। ਬਸ ਉਦਾਂ ਲੱਗ ਰਿਹਾ ਵੀ ਬਹੁਤ ਸੋਹਣੇ ਨੇ, ਪਰ ਆਖਰ ਨੂੰ ਇਹ ਲਿਬੜੇ ਹੋਏ ਨੇ।
ਦੋਨੇ ਲਿਬੜੇ ਆ, ਉਂਗਲ ਵੀ ਸੜ ਗਈ ਏ।
ਸਾਡਾ ਬੈਗ ਵੀ ਟੇਢਾ ਹੋ ਗਿਆ ਵਾ।
ਫੁੱਲ ਲਿਬੜੇ ਹੋਏ ਆ, ਬੈਗ ਬੂਕ ਸਭ ਗੰਦੇ ਗੁੰਦੇ ਹੀ ਆ। ਉਂਗਲ ਕਿਹੜੀ ਸੜ ਗਈ ਤੇਰੀ?
ਅਸੀਂ ਆਪ ਗੰਦੇ ਹੋਏ ਪਏ ਪੂਰੇ। ਚਲੋ ਹੁਣ ਆਪਾਂ ਪਿੰਡ ਵਾਲ ਰੋਡ ਪਾ ਲਈਏ ਫਿਰ।
ਚਲੋ ਪਰਮਾਤਮਾ ਬੜੀ ਔਖਾ ਬੁਲਾਉਂਦਾ ਵਾ ਤੇ ਮਿਹਰ ਹੋਈ ਆ, ਚੱਲੇ।
ਹਾਂ,
ਪਤਾ ਨੀ ਕਿੰਨੇ ਮਹੀਨੇ, ਅੱਠ ਮਹੀਨੇ ਹੋ ਚੱਲੇ ਇਹਨੂੰ ਲਏ ਨੂੰ।
ਅੱਠ ਕੀ ਸਾਹਾਂ
ਲੋ ਵੀ ਗਾਇਜ਼, ਇੱਥੇ ਸ਼ੁਰੂਆਤ ਹੋਣ ਲੱਗੀ ਆ ਤੇਲ ਦੀ। ਦੇਖਦੇ ਗੁਰਲਾਲ ਕਿੰਨੇ ਦਾ ਪਾਉਂਦੇ ਆ। ਪਹਿਲੇ ਵੀ ਇੰਨਾ ਇੰਨਾ ਤੇਲ ਪਵਾਇਆ ਇਹਦੇ ਚ, ਨਹੀਂ ਤਾਂ ਤਿੰਨ ਸੌ, ਦੋ ਸੌ, ਤਿੰਨ ਸੌ ਬਸ।
ਇਹ ਵੀਡੀਓ 'ਚ ਦੱਸਣਾ ਜ਼ਰੂਰੀ ਆ।
ਤੇ ਸਿੰਮਾ ਦਾ ਟੈਂਕੀ ਫੁੱਲ ਦੋ ਦਿਨਾਂ ਬਾਅਦ।
ਮੇਰੀ ਤਾਂ ਘਰੋਂ ਬਾਹਰ ਨਿਕਲਦੇ ਹੀ ਟੈਂਕੀ ਫੁੱਲ ਕਰਾਉਣੀ ਪੈਂਦੀ ਆ ਵੀਰੇ, ਕੋਈ ਪਤਾ ਨਹੀਂ ਕਿੱਧਰ ਨੂੰ ਚੱਲ ਜੇ। ਮੇਰਾ ਮੋਟਰਸਾਈਕਲ ਚੱਲ ਵੀ ਸਭ ਨਾਲੋਂ ਜ਼ਿਆਦਾ ਗਿਆ,
ਟੈਂਕੀ ਫੁੱਲ, ਟੈਂਕੀ ਖਾਲੀ, ਟੈਂਕੀ ਫੁੱਲ।
ਕਿਉਂਕਿ ਆਪਾਂ ਆਪਾਂ ਖਰੀਦਿਆ ਹੀ ਤਾਂ ਸੀ, ਆਪਾਂ ਚਲਾਉਣਾ ਸੀ, ਤੇ ਆਪਾਂ ਫੁੱਲ ਰਗੜਿਆ ਇਹਨੂੰ।
ਹੂੰ ਹੂੰ
ਇਹ ਹੁਣ ਉਧਰ ਗੁੱਡੀਆਂ ਵੀ ਘਸਤੀਆਂ ਪੈਰਾਂ ਦੀਆਂ,
ਸਾਡੀ ਮੰਮੀ ਬਿਮਾਰ ਸੀ, ਨਹੀਂ ਤਾਂ ਅਸੀਂ ਵੀ ਚਲਾਣਾ ਹੀ ਸੀ। ਮੇਰਾ ਹੱਥ ਹੀ ਆਈ ਜਾ ਰਿਹਾ ਬਾਰ ਬਾਰ।
ਕਿਉਂਕਿ ਮੇਰੇ ਥੋੜੇ ਜਿਹੇ ਦਿਮਾਗ ਦੇ ਵਿੱਚ ਡਿਫੈਕਟ ਸੀਗੇ ਤੇ ਮੈਂ ਮੈਨੂੰ ਥੈਰੇਪੀ ਦੀ ਲੋੜ ਸੀ।
ਡਿਫੈਕਟ ਸੀ,
So doctor suggest me this therapy, ਤੇ ਫਿਰ ਮੇਰੇ ਘਰਦਿਆਂ ਨੇ ਬਹੁਤ ਸਾਥ ਦਿੱਤਾ। Thank you so much ਮੇਰੀ ਫੈਮਿਲੀ ਦਾ, ਮੇਰੀ ਮੰਮੀ, ਮੇਰੀ ਤਾਈ, ਮੇਰਾ ਵੱਡਾ ਭਰਾ ਪ੍ਰਭਜੋਤ ਤੇ ਹਨੀ।
ਡਿਪਰੈਸ਼ਨ ਚ ਸੀ, ਜਿਨ੍ਹਾਂ ਨੇ ਮੇਰਾ ਮੋਨ ਨੂੰ ਮੋਟਰਸਾਈਕਲ ਲੈਣ ਚ ਹੈਲਪ ਕੀਤੀ, ਨਾਲੇ ਮੈਨੂੰ ਇਸ ਦਲਦਲ ਚੋਂ ਕੱਢਿਆ ਡਿਪਰੈਸ਼ਨ ਦੇ।
ਤੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਮੈਂ, ਆਮ ਸੋ ਸੌਰੀ।
ਚੱਲ ਕੋਈ ਨਹੀਂ,
ਤੇ finally we are not profitable yet, but
ਤੇਰੇ motorcycle ਸਭ ਤੋਂ ਵੱਡਾ ਯੋਗਦਾਨ ਮੇਰਾ।
in
ਜੇ ਮੈਂ ਨਾ ਕਹਿੰਦੀ, ਤੈਨੂੰ ਕੁਛ ਨਹੀਂ ਮਿਲਦਾ।
in one point five year we are profitable and I will definitely do that.
ਹਾਂ, ਆਪਣੀ ਬੋਲੀ ਹੈ ਤੇ ਮੇਰੀ ਨਹੀਂ ਨਾ ਸੁਣੀ। ਆਹ ਮੋਟਰਸਾਈਕਲ ਲੈਣ ਚ ਸਭ ਤੋਂ ਵੱਡਾ ਯੋਗਦਾਨ ਮੇਰਾ।
ਸਭ ਦੇ ਯੋਗਦਾਨ ਆ। ਮੈਂ ਤਾਂ ਟਰੈਂਪ ਲੈਣ ਲੱਗਿਆ ਸੀਗਾ, ਕਹਿੰਦੇ ਥੈਰੇਪੀ ਉਹ ਲੈਣੀ ਆ, ਟਰੈਂਪ ਲੈ ਲਾ।
ਹੂੰ ਹੂੰ
ਇਹਦੀ ਲਾਈਟ ਵੀ ਸੀ ਸੋਹਣੀ। ਬੁਕਿੰਗ ਬੁਕਿੰਗ ਅਮਾਉਂਟ, ਟੋਕਨ ਅਮਾਉਂਟ ਸਭ ਦਿੱਤਾ ਹੋਇਆ ਸੀਗਾ, ਕੈਨਸਲ ਕਰਕੇ ਆਪਾਂ ਇਹ ਬੁੱਕ ਕੀਤਾ ਬਾਰਾਂ ਜੂਨ ਨੂੰ।
ਮੈਨੂੰ ਹੀ ਨਹੀਂ ਪਸੰਦ ਆਇਆ। ਗੁਰਲਾਲ, ਜੇ ਜੇ ਮੈਂ ਯੋਗਦਾਨ ਨਾ ਦਿੰਦੀ, ਇਹਨੂੰ ਕਿਹੜਾ ਮੋਟਰਸਾਈਕਲ ਮਿਲਦਾ?
ਇਹਨੂੰ ਟਰੈਪ ਹੀ ਮਿਲਿਆ
ਇਹ ਇਹਦੇ ਚ ਕਿਹਦਾ ਸਭ ਤੋਂ ਤਕੜਾ ਯੋਗਦਾਨ ਆ?
ਤੇਰਾ, ਇਹਦੇ 'ਚ ਵੀ ਤੇਰਾ ਹੀ ਆ।
ਯੋਗਦਾਨ ਕੀ ਆ? ਯੋਗਦਾਨ ਕੀ ਆ? ਘਰਦਿਆਂ ਨੂੰ ਕਹਤਾ ਇਹਦੀ ਲਾਈਟ ਨਹੀਂ ਸੋਹਣੀ, ਘਰਦੇ ਵੀ ਮੰਨ ਗਏ ਨਾਲ ਹੀ ਕਿ ਹਾਂ, ਐਡਾ ਪੈਸਾ ਲਾਉਣਾ ਹੀ ਆ, ਥੋੜਾ ਜਿਹਾ ਹੋਰ ਲਾ ਦਿਓ ਤੇ ਜੀਟੀ ਲੈ ਲਓ।
ਨਹੀਂ, ਮੈਂ ਗਈ, ਮੈਂ ਕਿਹਾ ਮੈਂ ਕਿਹਾ ਇਹ ਨਹੀਂ ਸੋਹਣਾ, ਹਾਏ ਹਾਏ, ਇਹ ਤਾਂ ਦੇਖਣ ਨੂੰ ਨਹੀਂ ਸੋਹਣਾ। ਮੈਂ ਕਿਹਾ ਤੇ ਪਲਸਰ ਪਲੈਟੀਨਾ ਵਰਗਾ ਲੱਗਦਾ ਇਹ ਉਹ, ਪਤਾ ਨੀ ਦੋ ਚਾਰ ਗੱਲਾਂ ਕਹੀਆਂ, ਮੈਨੂੰ ਉਹ ਪਸੰਦ ਨਹੀਂ ਆਏ।
ਦੋਨੇ ਇਹਦੇ ਯੋਗਦਾਨ ਨਾਲ ਹੀ ਆਏ ਆ।
But look where we are today. ओह, इसको देखो, इसको किसी भी तरफ से देखो, इसको यहां से देखो, गंदा है पर हमारा है।
ਪਿੰਡ ਵੀ ਦੇਖ ਲਓ।
ਹਾਂ, ਹੁਣ ਮੋਟਰਸਾਈਕਲ ਤੇ ਬੋਲੋ।
ਤੇ ਆ ਬਾਬਾ ਜੀ ਨੂੰ ਦੇਖ ਲਓ।
ਆ ਉਹ ਗੁਰਦੁਆਰਾ ਜਦੋਂ ਮੈਂ ਬਾਬਾ ਹੁੰਦਾ ਸੀ ਨਾ ਬੱਸੇ
ਕਿਹੜਾ?
ਐ ਮੋੜ ਮੋੜ ਹੁੰਦਾ ਜਦੋਂ ਬੱਸ ਨਾਲ, ਮੈਂ ਕਹਿੰਦਾ ਰੱਬਾ ਮੈਨੂੰ ਇੱਥੇ ਤਾਰ ਦੇ, ਮੈਂ ਘਰ ਚੱਲ।
ਮੈਂ ਤੁਰ ਕੇ ਇੱਥੇ ਤਾਂ ਤੇ ਮੈਂ ਪਿੰਡੋਂ ਜਦੋਂ ਆਉਣਾ ਸੀ, ਮੰਮੀ ਨੇ ਕਹਿਣਾ ਵੀ ਜਾ ਉੱਧਰ ਜਾ ਕੇ।
ਕੀ ਕਰਨਾ? ਅੱਛਾ, ਉੱਥੇ ਜਾਂਦੇ ਹੁੰਦੇ ਸੀ।
ਮੈਨੂੰ ਮੈਂ ਕਹਿੰਦਾ ਹੁੰਦਾ ਸੀ, ਜਿੱਦ ਕਰਦਾ ਹੁੰਦਾ ਸੀ, ਰੋਂਦਾ ਹੁੰਦਾ ਸੀ, ਮੈਨੂੰ ਤਾਰ ਤੇ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਮੈਨੂੰ ਕਹਿੰਦਾ ਜਾ ਉੱਧਰ ਜਾ ਤੂੰ, ਉਹ ਸਾਰਾ ਕੁਝ ਘੁੰਮਦਾ ਹੁੰਦਾ ਸੀ।
ਹਾਂ,
ਆਹ ਹੁੰਦੇ ਸੀ ਆਪ ਸਾਡੇ ਪਿੰਡ ਦਾ ਆਹ ਗੁਰਦੁਆਰਾ ਪੂਰੇ ਚਾਰੇ ਪਾਸੇ ਗੁਰਦੁਆਰਾ ਹੀ ਆ।
ਪਿੰਡ ਦਾ ਵੈਸੇ ਵਧੀਆ ਵਿਊ ਆ। ਰੋੜਾਂ ਬੜੀਆਂ ਵਧੀਆ ਬਣ ਗਈਆਂ ਨਾ ਇੱਧਰ।
ਆਹ ਸਾਰਾ ਗੁਰਦੁਆਰਾ ਹੀ ਆ, ਸਭ ਤੋਂ ਵੱਡਾ ਸਰੋਵਰ ਆ ਇਹ ਗੁਰਦੁਆਰਾ।
ਅੱਛਾ, ਵਿਊ ਹੀ ਬੜਾ ਸੋਹਣਾ ਆ ਰਿਹਾ ਪਿੰਡ ਦਾ ਤੇ। ਸਾਡੇ ਤਾਂ ਉੱਧਰ ਪਿੰਡ ਇੰਨੇ ਸੋਹਣੇ ਨਹੀਂ ਹੈਗੇ।
ਉਦੋਂ ਟੁੱਟੀਆਂ ਸੜਕਾਂ ਹੁੰਦੀਆਂ ਸੀ, ਹੁਣ ਸੜਕ ਦੇ ਕਿੱਡੀ ਆ।
ਹਾਂ, ਮੰਮੀ ਦੱਸਦੇ ਹੁੰਦੇ ਸੀ ਆਟੋ ਵੀ ਨਹੀਂ ਮਿਲਦਾ ਸੀ।
ਆਟੋ ਵੀ ਨਹੀਂ ਮਿਲ ਇੱਥੇ, ਅੱਜ ਵੀ ਨਹੀਂ ਮਿਲਦਾ, ਅੱਜ ਵੀ ਬੱਸਾਂ ਹੀ ਚੱਲਦੀਆਂ।
ਹਾਂ,
ਹਾਂ,
ਬੜੀ ਯਾਦ ਸਤਾਉਂਦੀ ਪਿੰਡ ਦੀਆਂ ਗਲੀਆਂ ਦੀ।
ਸਾਰਾ ਟਾਈਮ ਸਾਹਮਣੇ ਘੁੰਮ ਗਿਆ।
ਸਿੰਮਾ ਕੁਛ ਕਹਿ ਰਿਹਾ। ਗੁਰਲਾਲ ਤਾਂ ਖੁਸ਼ ਹੋਏ ਪਏ ਆ, ਪਤਾ ਨਹੀਂ ਕਿੰਨੇ ਮਹੀਨੇ ਹੋ ਗਏ ਸੀ ਕਹਿੰਦਿਆਂ ਨੂੰ ਵੀ ਮੈਂ ਜਾਣਾ ਜਾਣਾ ਜਾਣਾ, ਤੇ ਅੱਜ ਵਾਹਿਗੁਰੂ ਜੀ ਨੇ ਸੁਣ ਲਈ ਤੇ ਖੁਸ਼ ਹੋਏ ਪਏ ਆ। ਕੀ
ਆਹ ਪੈਟਰੋਲ ਪੰਪ
ਮੈਨੂੰ ਵੀ ਲੈ ਕੇ ਆਣਾ ਮੰਮੀ, ਇਹਨੂੰ ਬੜਾ ਹੀ ਹੁਣ ਝੋਨਾ ਲੱਗੇਗਾ ਤੇ ਹੋਰ ਵੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਸਿੰਮਾ ਆ ਰਿਹਾ ਵਾ, ਇਹਨੂੰ ਵੀ ਮੈਨੂੰ ਲੱਗਦਾ ਵਿਊ ਵਧੀਆ ਲੱਗਿਆ, ਕਹੀ ਜਾਂਦਾ ਬਾਰ-ਬਾਰ ਵੀਡੀਓ ਬਣਾ ਦੇ ਮੇਰੀ ਵੀ। ਹੈਂ, ਆਏ ਆਏ, ਮੇਰਾ ਸੂਟ ਲਿਬੜ ਗਿਆ ਚਿੱਕੜ ਚ। ਇਹ ਹੁੱਜਤਾਂ ਹੀ ਹੈ ਨਾ ਘਰ, ਥੱਪੜ ਵੱਜੂਗੇ।
ਆ ਰਿਹਾ ਕਿ ਨਹੀਂ ਆ ਰਿਹਾ?
ਹਾਂ, ਬਹੁਤ ਵਧੀਆ, ਮਜ਼ਾ ਆ ਰਿਹਾ, ਸੋਹਣਾ ਲੱਗ ਰਿਹਾ, ਵਧੀਆ ਐਨ ਐਨ ਵਧੀਆ ਲੱਗ ਰਿਹਾ। ਧੁੱਪ ਵੀ ਫੀਲ ਨਹੀਂ ਹੋ ਰਹੀ। ਪਿੰਡ ਪਿੰਡ ਹੀ ਹੁੰਦੇ ਆ। ਸਾਡੇ ਵੱਲ ਬਸ ਥੋੜਾ ਹੀ ਏਦਾਂ ਵਾ, ਰੋਡਾਂ ਦਾ ਔਖਾ ਹੋਇਆ ਪਿਆ ਵਾ। ਵੈਸੇ ਤਾਂ ਸਾਡੀ ਵੀ ਮੇਨ ਸੜਕ ਬਣ ਗਈ ਆ ਨਾ ਹੁਣ। ਏਦਾਂ ਦੀ ਸੋਹਣੀ ਜਿਹੀ ਰੋਡ ਹੋਵੇ, ਸੋਹਣਾ ਇਹ ਮੋਟਰ ਕੀ ਹੋਵੇ।
ਆ ਸਾਡੇ ਘਰ ਤੇ ਘਰ ਦੀ ਇੱਟ ਇੱਥੋਂ
ਇਹ ਇੱਥੋਂ ਵੀ ਘਰ ਦੀ, ਕਿਹੜੇ ਵਾਲੇ ਦੀ?
ਪਿੰਡ ਵਾਲੇ
ਪਿੰਡ ਵਾਲੇ ਦੀ। ਅੱਛਾ, ਇੱਥੇ ਇੱਟਾਂ ਬਣਦੀਆਂ ਵਾ। ਸਹੀ ਆ, ਸਹੀ ਆ। ਸਿੰਮੇ ਨੂੰ ਵੀ ਏਦਾਂ ਦਾ ਵਿਊ ਪਸੰਦ ਆ। ਬੋਲੋ ਕੁਛ।
ਆ ਦੇਖ ਆ
ਦੇਖਦੇ ਦੇਖਦੇ ਕੀ ਪਏ ਹੋ? ਮੇਰੇ ਹਾਲ ਬੜਾ ਮਾੜਾ ਵਾ, ਇਹਨਾਂ ਨੇ ਬੜੀ ਦੇਰ ਦੀ ਕੋਠਾ ਨਹੀਂ ਲਾਏ ਆ ਦੋਨਾਂ ਨੇ। ਮੈਂ ਨੀ ਏਦਾਂ ਆਇਆ ਕਰਨਾ।
ਮੇਰੀ ਮੇਰੀ ਨਾ ਰੀਲ ਆ ਹੁੰਦਾ ਸੀ ਆ ਮੰਮੀ ਦੇ ਨਾਲ ਹੋ ਗਿਆ ਨਾ, ਮੈਂ ਆ ਗਏ ਆਪਣੇ ਪਿੰਡ ਤੋਂ ਤੀਜੀ ਪੂਰੀ ਕਰ।
ਪਿੰਡ ਕੋਠੀ ਪਾਉਣੀ ਆ ਹੈ। ਚਲੋ ਰੀਝਾਂ ਤਾਂ ਸਾਰਿਆਂ ਦੀਆਂ ਹੁੰਦੀਆਂ, ਬਸ ਪਰਮਾਤਮਾ ਜਲਦੀ ਪੂਰੀਆਂ ਕਰ ਦੇਵੇ।
ਅੱਗੇ ਅੱਗੇ ਮੇਰਾ ਸਕੂਲ ਆ ਨਾ,
ਸਾਰੇ ਦੇਖਦੇ ਪਏ ਆ ਮੋਟਰਸਾਈਕਲ ਪੜੇ ਆ, ਆਹ ਵਾਲੇ ਸਕੂਲ ਚ ਦੱਸਦੇ ਆ।
ਆ ਮੇਰਾ ਸਕੂਲ ਮਾਨ ਇੰਟਰਨੈਸ਼ਨਲ,
ਹਾਂ, ਕਮਾਨ ਇੰਟਰਨੈਸ਼ਨਲ ਪਬਲਿਕ ਸਕੂਲ। ਅੱਛਾ, ਇੱਥੇ ਪੜ੍ਹੇ ਆ ਤੁਸੀਂ? ਕਿੰਨੀ ਤੋਂ ਕਿੰਨੀ ਕਲਾਸ ਤੱਕ ਹੈ?
ਨਰਸਰੀ ਤੋਂ ਲੈ ਕੇ ਤੀਜੀ ਤੱਕ, ਫਿਰ ਫਿਰ ਲੁਧਿਆਣੇ ਆ ਗਏ।
ਦਸਵੀਂ ਤੋਂ ਤੀਜੀ ਤੱਕ ਹੈ।
ਇੱਥੇ ਬਹੁਤ ਵਿਆਹ ਦੇਖੇ ਆ, ਆਹ ਪੈਲਸ ਦੇ ਬਹੁਤ ਵਿਆਹ।
ਨੰਨੇ ਨੂੰ ਯਾਦਾਂ ਆ ਰਹੀਆਂ ਅੱਜ ਹੈਂ। ਏਦਾਂ ਲੱਗ ਰਿਹਾ ਪਤਾ ਨੀ ਤਿੰਨ ਚਾਰ ਸਾਲ ਬਾਅਦ ਹੀ ਆਏ ਹੋਏ ਨੇ ਨਾ, ਹਾਲੇ ਦੋ ਕੁ ਸਾਲ ਹੀ ਹੋਏ ਆ ਵੈਸੇ। ਹਾਂਜੀ, ਫਿਰ ਮਾਰਕੀਟ ਚ ਆ ਗਏ। ਕਿੱਥੇ ਦੀ ਕਮਾਨ ਦੀ ਹੈ ਇਹ? ਮੰਮੀ ਮੰਮੀ ਬਹੁਤ ਖੁਸ਼ ਹੋਊਗੇ ਵਲੌਗ ਵੇਖ ਕੇ। ਓਏ ਹੋਏ, ਗੱਡਿਆਂ ਤੋਂ ਬਚਾ ਕੇ। ਕੀ ਲੈਣਾ ਕਿਰਤ ਵਾਸਤੇ? ਕੁਛ ਲੈਣਾ?
ਡੈਡੀ ਦੇ ਤਿੰਨੇ ਹੀ ਯਾਰ।
ਹਮ ਕਿੱਡੀ ਖੁਸ਼ੀ ਚੜੀ ਆ ਗੁਰਲਾਲ ਨੂੰ ਤੇ। ਏਦਾਂ ਹੀ ਤੁਸੀਂ ਮੈਨੂੰ ਕਹਿੰਦੇ ਨਾ ਸ਼ਹੀਦੀ ਨਾ ਜਾਈ, ਰਹਿਣ ਦੇ, ਕੋਈ ਨਾ ਅਗਲੇ ਸਾਲ ਚੱਲ ਜੀ। ਏਦਾਂ ਹੀ ਮੈਨੂੰ ਵੀ ਖੁਸ਼ੀ ਚੜ੍ਹਦੀ ਆ ਜੇ ਬੱਚਾ ਸ਼ੁਰੂ ਤੋਂ ਜਾਂਦਾ ਹੋਵੇ। ਫਾਈਨਲੀ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ।
ਮੈਡਮ ਜੀ ਨੇ ਲੈ ਲਏ ਡੱਬੇ, ਵਾਹ ਜੀ ਵਾਹ।
ਇੱਕ ਇੱਥੇ ਚੜਾਉਣਾ, ਇੱਕ ਜਠੇਰੇ ਮੰਮੀ ਨੇ।
ਹਾਂ, ਇਹ ਜਠੇਰੇ ਸਾਡੇ ਨਾਲ ਹੀ ਆ ਪੰਜ ਸੌ ਮੀਟਰ ਤੇ, ਉੱਥੇ ਚੜਾਉਣਾ। ਵਾਹ ਜੀ ਵਾਹ, ਮੈਨੂੰ ਬੜੀ ਖੁਸ਼ੀ ਹੋ ਰਹੀ ਆ। ਘੱਟੋ ਘੱਟ ਮੈਂ ਚਾਰ ਸਾਲ ਬਾਅਦ ਆਇਆ ਵਾਂ, ਪਤਾ ਤੈਨੂੰ?
ਹੂੰ
ਹਾਂ, ਦੋ ਸਾਲ ਦੋ ਸਾਲ ਕਰੀ ਜਾਂਦੀ, ਚਾਰ ਸਾਲ ਬਾਅਦ ਆਇਆ ਮੈਂ। ਆਂਦਾ ਸੀ ਅੰਮ੍ਰਿਤਸਰ ਚੱਲ ਜਾਂਦਾ ਸੀ, ਆਂਦਾ ਸੀ ਅੰਮ੍ਰਿਤਸਰ ਚੱਲ ਜਾਂਦਾ ਸੀ। ਇੱਥੇ ਸਾਡਾ ਨਾ ਆਹ ਜਿਹੜਾ ਸਰੋਵਰ ਆ ਨਾ, ਇਹ ਬੜਾ ਡੂੰਘਾ ਵਾ। ਇੱਥੇ ਬਹੁਤ ਜਣਿਆਂ ਦੀ ਹੋਈ ਆ, ਬੱਚਿਆਂ ਦੀ ਵੀ, ਤੇ ਇਹ ਬਹੁਤ ਡੂੰਘਾ ਸਰੋਵਰ ਆ। ਹੁਣ ਤਾਂ ਪਤਾ ਨਹੀਂ ਸਹੀ ਕਰਤਾ ਜਾਂ ਨਹੀਂ ਕਰਤਾ, ਪਰ ਬਹੁਤ ਡੂੰਘਾ ਵਾ। ਇੱਕ ਇੱਥੇ ਵੀ ਸਰੋਵਰ ਆ, ਆਹ ਨਾਲ ਹੋ ਗਿਆ। ਅੱਗੇ ਸਰੋਵਰ ਜਿੱਥੇ ਅਸੀਂ ਨਹਾਉਂਦੇ ਹੁੰਦੇ ਸੀਗੇ, ਉਹ ਅੱਗੇ ਆ।
ਬਾਕੀ ਆਪਾਂ ਮੱਥਾ ਟੇਕਦੇ ਆ, ਫਿਰ ਤੁਹਾਨੂੰ ਮਿਲਦੇ ਆ।
ਜਲਦੀ ਜਲਦੀ ਬੂਟ ਪਾ ਲਓ, ਜਠੇਰੇ ਵੀ ਜਾਣਾ, ਫਿਰ ਅੰਮ੍ਰਿਤਸਰ ਵੀ ਜਾਣਾ, ਫਿਰ ਉਸ ਤੋਂ ਬਾਅਦ ਘਰੇ ਵਾਪਸ ਆਣਾ ਅੱਜ ਹੀ। ਤੁਹਾਡੇ ਫੁਰਤੀ ਨਹੀਂ ਹੈਗੀ। ਫੁਰਤੀ ਮਾਰੋ, ਹਲੇ ਤੁਸੀਂ ਕਹਿੰਦੇ ਘਰ ਵੀ ਜਾਣਾ ਵਾ।
ਹੁਣ ਆ ਗਏ ਆਪਾਂ ਆਪਣੇ ਜਠੇਰੇ। ਵਾਹਿਗੁਰੂ।
ਅੰਬ ਲੱਗੇ ਆ।
ਹੁਣ ਤੂੰ ਅੰਬ ਤੋੜਨੇ?
ਆਹ ਗਿਰੀ ਜਾਂਦੇ।
ਕਹਿੰਦੀ ਗਰਲਾਲ ਅੰਬ ਲੱਗੇ ਆ, ਅੰਬ ਤੋੜਨ ਆਈ ਆ।
ਜੋ ਮੱਥਾ ਟੇਕ ਕੇ ਆਓ ਫਟਾਫਟ।
ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਰਨੀਆਂ, ਜੰਮਿਆਂ ਪਲੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹਿਗੁਰੂ ਜੀ ਦੇਗ ਸੁਣ ਕੇ ਅੰਮ੍ਰਿਤ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਜੀ ਬੋਲਣਾ ਜੀ। ਸ੍ਰੀ ਵਾਹਿਗੁਰੂ ਜੀ ਕਾ
ਜਾਂਦਾ ਹੁੰਦਾ ਸੀ ਮੈਂ। ਆ ਵੀ ਸਕੂਲ ਹੁੰਦਾ ਸੀਗਾ, ਸ਼੍ਰੀ ਹਰਗੋਬਿੰਦਪੁਰ ਇਹ ਸਕੂਲ ਹੁੰਦਾ ਸੀ ਸਾਡਾ। ਇੱਥੇ ਭੈਣਾਂ ਪੜ੍ਹਦੀਆਂ ਹੁੰਦੀਆਂ ਸੀ ਮੇਰੀਆਂ, ਤੇ ਇੱਥੇ ਮੈਂ ਆਉਂਦਾ ਹੁੰਦਾ ਸੀ। ਉਹ ਗੇਟ ਥਾਣੀ ਲੁਕ ਲੁਕ ਕੇ ਦੇਖਦੇ ਸੀ ਕਦੋਂ ਮੇਰੀਆਂ ਭੈਣਾਂ ਨੇ ਘਰੇ ਆਉਣਾ, ਕਦੋਂ ਮੇਰੀਆਂ ਭੈਣਾਂ ਨੇ ਘਰੇ ਆਉਣਾ। ਉਹ ਵੀ ਇੱਕ ਵੇਲਾ ਹੁੰਦਾ ਸੀ।
ਪਾਣੀ ਦੀ ਬੋਤਲ ਫੜ ਲਓ ਸਿੰਮੀ ਨੂੰ ਪਿਆਸ ਲੱਗੀ ਹੈ। ਚੇਂਜ ਹੋ ਗਿਆ,
ਕਿੱਧਰ ਰਹਿ ਗਿਆ ਉਹ?
ਆਇਆ ਹੀ ਨਹੀਂ ਉਹ ਤੇ। ਪਾਣੀ ਪੀਣ ਲੱਗ ਗਿਆ। ਸਿੰਮੇ ਨੂੰ ਵੀ ਲੈ ਹੀ ਆਏ ਅੱਜ ਹੈ।
ਵੀ ਫਾਈਨਲੀ ਆਪਣੇ ਪੁਰਾਣੇ ਘਰ ਪਹੁੰਚ ਗਿਆ ਮੈਂ। ਓਏ ਹੋਏ, ਇੱਥੇ ਸਾਡਾ ਬੈੱਡ ਹੁੰਦਾ ਸੀ। ਇੱਥੇ ਮੰਮੀ ਦੀ ਉਹ ਲੱਗੀ ਹੁੰਦੀ ਸੀ, ਉਹ ਕੀ ਹੁੰਦਾ
ਸਾਨੂੰ ਦਿਖਾ ਨਾ, ਅਸੀਂ ਦੇਖ ਰਹੇ ਹਾਂ।
ਇਹ, ਕੀ ਉਹ ਕੀ ਹੁੰਦਾ ਉਹ ਜਿਹੜੀ ਪੁਰਾਣੇ ਰਿਵਾਜਾਂ ਚੱਲਦੀ ਹੁੰਦੀ ਸੀ, ਪੇਟੀਆਂ ਨਹੀਂ ਉਹ ਯਾਰ, ਜਿਹਦੇ ਵਿੱਚ ਟੀਵੀ ਰੱਖੀ, ਜਿਹਦੇ ਚ ਟੀਵੀ ਰੱਖੀ ਦਾ, ਟਰਾਲੀ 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 ਹੁੰਦੀ ਸੀ।
ਪੇਟੀਆਂ ਹੂੰ ਜਿਹਦੇ ਪਹਿਲੇ ਟਰਾਲੀ ਟਰਾਲੀ ਇੱਥੇ ਲਾਉਣੀ ਚਾਹੀਦੀ ਸੀ ਮੰਮੀ ਨੂੰ।
ਆਂਦੇ ਹੀ ਸਲਾਹ ਸ਼ੁਰੂ।
ਨਹੀਂ ਜੇ ਤੇ ਥੱਲੇ ਟਰੋਲੀ
ਤੇ ਉਦੋਂ ਆ ਜਾਂਦੀ, ਦੱਸ ਦਿੰਦੀ ਮੰਮੀ।
ਉਹ ਤੇ ਮੈਂ ਜੰਮੀ ਵੀ ਨਹੀਂ ਸੀ ਜਦੋਂ ਦਾ ਇਹ ਮਕਾਨ।
ਓਏ ਓਏ, ਇਹ ਸਾਡਾ ਇੱਕੋ ਹੀ ਕਮਰਾ ਹੁੰਦਾ ਸੀ ਇੱਥੇ, ਪਰ ਇੱਥੇ ਰਸੋਈ ਹੁੰਦੀ ਸੀਗੀ ਇਹ 'ਚ।
ਇਹ ਚੋਂਦਾ ਚੁੰਦਾ ਨਹੀਂ ਹੈਗਾ, ਇਹ ਚੋਂਦਾ ਨਹੀਂ ਹੈਗਾ।
ਨਹੀਂ, ਹੁਣ ਚ ਸਹੀ ਕਰਾਤਾ ਨਾ ਇਹ।
ਇੰਨੇ ਸਾਲ ਹੋ ਗਏ ਆ।
ਇੱਥੇ ਰਸੋਈ ਹੁੰਦੀ ਸੀ, ਇੱਥੇ ਬੈੱਡ ਲੱਗਾ ਹੁੰਦਾ ਸੀ, ਹਨਾ? ਆਹ ਰਸੋਈ ਹੁੰਦੀ ਸੀ ਪਹਿਲਾਂ। ਵਾਹ
ਯਾਰ, ਕੇਬਲ ਤੁਸੀਂ ਲੈ ਲਈ ਉਹ?
ਵਾਹ ਜੀ ਵਾਹ। ਇਹ ਸਾਡਾ ਬਲੂੰਗੜਾ, ਠੀਕ ਆ। ਆ ਜੀ ਉਦਾਂ ਦੀ ਉਦਾਂ ਹੀ ਆ, ਬਾਕੀ ਸਾਰਾ ਅਸੀਂ ਰੀਨਿਊ ਕਰਾਇਆ ਸੀ। ਇੱਧਰ ਖੋਲੇ ਹੁੰਦੇ ਹੁੰਦੇ ਸੀ ਪਹਿਲਾਂ। ਉੱਪਰ ਚੱਲਦੇ ਆ। ਉਹ ਉਦਾਂ ਦੇ ਉਦਾਂ ਉਹ ਵੀ ਚੇਂਜ ਕਰਤਾ। ਉਹ ਪਹਿਲਾਂ ਜੰਗਲ ਹੁੰਦਾ ਸੀ ਇੱਧਰ। ਵਾਹ ਜੀ ਵਾਹ, ਇੱਧਰ ਪਹਿਲਾਂ ਜੰਗਲ ਹੁੰਦਾ ਸੀ ਸਾਰਾ। ਆਹ ਹੀ ਚੇਂਜ ਕਰਤਾ ਏ। ਇਹ ਆ ਸਾਡਾ ਘਰ ਪਿੰਡ ਵਾਲਾ। This is my village home. ਯਾਦਾਂ ਬੜੀਆਂ ਯਾਰ ਇਹਦੇ 'ਚ, ਬਹੁਤ ਯਾਦਾਂ। ਆਹ ਗੇਟ ਮੈਨੂੰ ਬਹੁਤ, ਹਾਲੀ ਤੱਕ ਇਹ ਗੇਟ ਸਾਡਾ ਉਹੀ ਜਿਹੜਾ ਅਸੀਂ ਲੱਗ ਗਏ ਸੀ, ਉਹੀ ਗੇਟ ਆ ਇਹ ਹੈ।
ਆਲੂ ਪਾਣੀ ਪੀ ਲਓ।
ਇਹ ਉਹੀ ਗੇਟ ਆ ਜਿਹੜਾ ਅਸੀਂ ਤੱਕ ਲਾਇਆ ਸੀ ਅਸੀਂ, ਉਹੀ ਗੇਟ ਆ ਜਿਹੜਾ ਅਸੀਂ ਲਾਇਆ ਸੀ।
ਕੀ ਕੀਤਾ ਸੀ? ਉਹ ਦੇਖੋ ਪਰ ਬੱਦਲ ਕਿੰਨਾ ਸੋਹਣਾ ਲੱਗਦਾ।
ਉਹ ਸਾਰੇ ਖੋਲੇ ਖਾਲੇ ਸਾਰੇ ਚੇਂਜ ਹੋ ਗਿਆ ਸਾਰਾ ਕੁਝ।
ਬੱਦਲ ਦੇਖੋ ਕਿੰਨਾ ਸੋਹਣਾ ਘਰ ਦੇ ਉੱਤੇ।
ਹੂੰ
ਆਪਣਾ ਪਾਣੀ
ਉਹ ਵੀ ਚਲੀਏ ਚਲੀਏ।
ਗੁਰਲਾਲ ਉਹਦੇ ਤੇ ਟ੍ਰਾਇੰਪ ਖੜਾ।
ਆਹੋ, ਮੈਂ ਦੇਖ ਲਿਆ। ਚਲੀਏ ਫਿਰ ਹੁਣ। ਮੇਰੇ ਇਹਨਾਂ ਨੇ ਹੱਥ ਵੀ ਸਾੜ ਦਿੱਤੇ ਨੇ।
ਮੈਂ ਨਹੀਂ ਸੜਵਾਇਆ, ਮੈਂ ਇਹਨਾਂ ਨੂੰ ਮਨਾ ਕੀਤਾ ਸੀ ਉਹ ਵਾਲੇ ਹੋਰਨ ਨਹੀਂ ਲਵਾਣੇ, ਉਹ ਵਾਲੇ ਹੋਰਨ ਗਿਰ ਗਏ।
ਚਲੋ, ਜੋ ਕਿਸਮਤ 'ਚ ਹੋਇਆ ਉਹੀ ਕਰਨਾ ਪੈਣਾ, ਹਨਾ?
ਆ ਸੜ ਗਿਆ ਸਾਰਾ। ਚਲੋ ਕੋਈ ਗੱਲ ਨਹੀਂ, ਚਲੋ ਮੱਥਾ ਟੇਕ ਲਓ ਫਟਾਫਟ, ਇਸ਼ਨਾਨ ਵੀ ਕਰਨਾ ਹਲੇ।
ਚਲੀਏ, ਚਲੋ ਜੀ,
ਚਲੋ
ਚਲੋ। ਪਹੁੰਚ ਗਏ ਆਪਾਂ ਦਰਬਾਰ ਸਾਹਿਬ। ਵਾਹਿਗੁਰੂ ਦੀ ਮਿਹਨਤ ਤੇ ਸੰਗਤ ਜੀ ਨਾਲ। ਇਹਨੇ ਐ ਟੰਗਿਆ ਝੋਲਾ, ਝੋਲਾ ਕਿੱਦਾਂ ਟੰਗਿਆ ਤੂੰ ਮੈਨੂੰ?
ਕੱਪੜੇ ਨਹੀਂ ਚਾਹੀਦੇ ਨਹਾਉਣ ਲੱਗੇ ਤੁਸੀਂ ਰੌਲਾ ਪਾਉਣਾ ਸਾਰਿਆਂ ਨੇ, ਆ ਨਹੀਂ ਆ ਮੇਰਾ, ਉਹ ਨਹੀਂ ਆ।
ਹਾਂ,
ਉਹ ਦੇਖਿਓ ਮੈਂ ਇੱਥੋਂ ਲਈ ਸੀ ਮਾਮੂ ਕੀ ਜਾਨ ਟੀ-ਸ਼ਰਟ ਗਿਰਦ ਵਰਗਾ।
ਜਲਿਆਂ ਵਾਲਾ ਬਾਗ ਦੇਖਾਂਗੇ ਅੱਜ ਯਾਰ, ਸਾਰੇ ਘੁੰਮ ਕੇ ਜਾਵਾਂਗੇ। ਲੋ ਵੀ, ਦਰਬਾਰ ਸਾਹਿਬ ਮੱਥਾ ਟੇਕ ਕੇ ਆਪਾਂ ਨਿਕਲ ਗਏ ਹੁਣ ਘਰ ਨੂੰ। ਰਾਤ ਦੇ ਗਿਆਰਾਂ ਵੱਜ ਕੇ ਚੌਂਤੀ ਮਿੰਟ ਦੇ ਤੁਸੀਂ ਦੇਖ ਸਕਦੇ ਆ।
ਤੇ ਇੱਕ ਦਿਨ ਜੀ ਆਪਾਂ ਸਾਰੇ ਥਾਵਾਂ ਘਰ ਦੇਖ ਲਿਆ।
ਇੱਕ ਦਿਨ 'ਚ ਆਪਾਂ ਸਾਰੇ ਪਾਸੇ ਘੁੰਮ ਗਏ ਆ। ਤੇ ਇੱਧਰ ਆਹ ਦੇਖੋ ਮਿੱਤਰ ਪਿਆਰੇ, ਹਾਂ, ਕਹਿੰਦਾ ਘਰ ਚੱਲੋ ਬਸ ਹੁਣ।
ਤਿਆਰ ਹੈ ਇਹਦਾ।
ਹੁਣ ਆਪਾਂ ਘਰ ਚੱਲੇ ਆ ਰਸਤੇ 'ਚ।
ਨਹੀਂ, ਅਸੀਂ ਰਹਿ ਜਾਣਾ ਸੀ ਇੱਥੇ, ਇਹਨੇ ਵੀ ਕੰਮ ਤੇ ਜਾਣਾ, ਗੁਰਲਾਲ ਨੇ ਵੀ ਜਾਣਾ।
ਆਹੋ, ਮੈਂ ਕੰਮ ਤੇ ਨਾ ਨਾ ਜਾਣਾ ਹੁੰਦਾ, ਮੈਂ ਰੁਕ ਜਾਣਾ ਸੀਗਾ ਰਾਤ ਉਰੇ ਹੀ। ਤੇ ਹੁਣ ਆਪਾਂ ਚੱਲੇ ਆ ਘਰ ਵੱਲ ਨੂੰ ਰਵਾਨਗੀ ਤੇ ਚੜ ਗਏ ਆ ਪੁੱਲ। ਜੇ ਕਿਤੇ ਚਾਹ ਵੀ ਰੁਕੇ ਤਾਂ ਫਿਰ ਮਿਲਦੇ ਆ। ਸਹੀ ਆ, ਚਾਹ ਪੀਣੀ ਕਿਤੇ।
ਕੀ ਪੀ ਲਿਓ ਚਾਹ, ਪੀ ਲਿਓ।
ਚਲੀ ਚਲੀਏ।
ਚਲੋ।